ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਿਛਲੇ ਦਿਨੀ ਆਪਾਂ ਆਪਣੇ ਚੈਨਲ ਤੇ ਇੱਕ ਕਹਾਣੀ ਲੈ ਕੇ ਆਏ ਸੀ। ਕਹਾਣੀ ਦਾ ਨਾਮ ਸੀ ਕਿੱਧਰ ਜਾਵਾਂ। ਉਹ ਕਹਾਣੀ ਕਿੱਧਰ ਜਾਵਾਂ ਸ਼੍ਰੀਮਤੀ ਜਗਦੀਸ਼ ਕੌਰ ਮਾਨ ਜੀ ਨੇ ਲਿਖੀ ਸੀ ਤੇ ਉਸ ਕਹਾਣੀ ਦਾ ਨਾਮ ਸੀ ਜਿਵੇਂ ਕਿੱਧਰ ਜਾਵਾਂ। ਉਹਦੇ ਵਿੱਚ ਗੋਗੀ ਦੀ ਜਿਹੜੀ ਹਾਲਤ ਸੀ, ਮਾਨਸਿਕ ਹਾਲਤ ਇਹੀ ਦਰਸਾਈ ਗਈ ਸੀ ਵੀ ਉਹ ਇਹੋ ਜਿਹੀ ਸਥਿਤੀ ਦੇ ਵਿੱਚ ਫਸ ਜਾਂਦੀ ਆ ਜਿੱਥੇ ਉਹ ਪੁੱਛਦੀ ਆ, ਦੂਜਿਆਂ ਨੂੰ ਪੁੱਛਦੀ ਆ, ਸਵਾਲ ਪੁੱਛਦੀ ਆ ਕਿ ਮੈਂ ਕਿੱਧਰ ਜਾਵਾਂ, ਮੈਂ ਇਸ ਹਾਲਾਤਾਂ ਦੇ ਵਿੱਚ ਫਸੀ ਹੋਈ ਆ। ਤੇ ਤੁਸੀਂ ਸਾਰਿਆਂ ਨੇ ਹਨਾ ਪੁਰਜੋਰ ਮੰਗ ਕੀਤੀ ਕਿ ਇਹਦਾ ਦੂਸਰਾ ਭਾਗ ਲੈ ਕੇ ਆਓ। ਫਿਰ ਆਪਾਂ ਮੈਡਮ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਇਸ ਕਹਾਣੀ ਦਾ ਦੂਸਰਾ ਭਾਗ ਵੀ ਜਿਹੜਾ ਤਿਆਰ ਕੀਤਾ। ਮੈਨੂੰ ਇੱਕ ਮੇਰੇ ਸਰੋਤੇ ਦਾ ਕਮੈਂਟ ਆਇਆ ਸੀ ਕਿ ਇਹ ਕਹਾਣੀ ਸੱਚੀ ਆ। ਇਹ ਕਹਾਣੀ ਬਿਲਕੁਲ ਸੱਚੀ ਨਹੀਂ ਹੈਗੀ, ਪਰ ਕਹਾਣੀਆਂ ਨਾ ਜਿਹੜੀਆਂ ਉਹਦੇ ਵਿੱਚ ਕਿਤੇ ਨਾ ਕਿਤੇ ਸੱਚ ਜ਼ਰੂਰ ਹੁੰਦਾ, ਕਿਸੇ ਨਾ ਕਿਤੇ ਕੋਈ ਘਟਨਾ ਵਾਪਰੀ ਹੁੰਦੀ ਆ, ਕੁਛ ਉਹਦੇ ਵਿੱਚ ਕਾਲਪਨਿਕ ਗੱਲਾਂ ਆਪਾਂ ਜੋੜ ਕੇ ਇੱਕ ਕਹਾਣੀ ਆ ਜਿਹੜੀ ਕਹਾਣੀ ਦੇ ਰੂਪ ਵਿੱਚ ਤੁਹਾਡੇ ਅੱਗੇ ਪੇਸ਼ ਕਰਦੇ ਆ। ਜਿਹੜੀਆਂ ਕਹਾਣੀਆਂ ਸ਼ੁਰੂ ਤੋਂ ਹੀ ਲੋਕ ਕਹਾਣੀਆਂ ਜਾਂ ਜੋ ਵੀ ਆ, ਉਹ ਸਾਰੀਆਂ ਸੱਚ ਵੀ ਨਹੀਂ ਹੁੰਦੀਆਂ ਤੇ ਸਾਰੀਆਂ ਝੂਠ ਵੀ ਨਹੀਂ ਹੁੰਦੀਆਂ। ਤੇ ਜਿਹੜੀ ਇਹ ਕਹਾਣੀ ਆ ਕਿੱਧਰ ਜਾਵਾਂ, ਇਹ ਇਕੱਲੀ ਗੋਗੀ ਦੀ ਮਾਨਸਿਕ ਹਾਲਤ ਨਹੀਂ, ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਆਪਣੇ ਘਰਦਿਆਂ ਦੀ ਜ਼ਿੰਮੇਵਾਰੀਆਂ ਨਿਭਾਉਂਦੀਆਂ ਤੇ ਘਰ ਦੇ ਇੰਨੇ ਕੁ ਸਵਾਰਥੀ ਹੋ ਜਾਂਦੇ ਆ ਕਿ ਉਹਨਾਂ ਦੀ ਕਮਾਈ ਤੇ ਮਤਲਬ ਗਿੱਝ ਜਾਂਦੇ ਆ ਤੇ ਉਹਨਾਂ ਦੇ ਵਿਆਹ ਬਾਰੇ ਸੋਚਦੇ ਵੀ ਨਹੀਂ। ਸਾਡੇ ਸਮਾਜ ਦੇ ਵਿੱਚ ਇੱਕ ਕੁੜੀ ਜੇ ਆਪਣੇ ਵਿਆਹ ਦੀ ਗੱਲ ਕਰਦੀ ਆ ਤਾਂ ਉਹਦੇ ਵਿੱਚ ਮਤਲਬ ਉਹਨੂੰ ਕੁੜੀ ਨੂੰ ਬਹੁਤ ਟੇਢੀ ਨਜ਼ਰ ਨਾਲ ਵੇਖਿਆ ਜਾਂਦਾ ਵੀ ਇੱਕ ਕੁੜੀ ਹੋ ਕੇ ਆਪਣੇ ਵਿਆਹ ਦਾ ਫੈਸਲਾ ਕਿਵੇਂ ਕਰ ਸਕਦੀ ਆ ਜਾਂ ਘਰਦਿਆਂ ਨੂੰ ਕਿਵੇਂ ਕਹਿ ਸਕਦੀ ਆ ਵੀ ਮੇਰਾ ਵਿਆਹ ਕਰ ਦਿਓ। ਆਪਣੀ ਇਸ ਕਹਾਣੀ ਨੂੰ ਅੱਗੇ ਤੋਰਦੇ ਹੋਏ ਜਿਵੇਂ ਆਪਾਂ ਪਿਛਲੇ ਭਾਗ ਦੇ ਵਿੱਚ ਪੜ੍ਹਿਆ ਵੀ ਗੋਗੀ ਨੇ shaadi.com ਤੇ ਇੱਕ ਮੁੰਡੇ ਨੂੰ ਸਿਲੈਕਟ ਕੀਤਾ ਤੇ ਉਹ ਮੁੰਡਾ ਬਾਹਰਲਾ ਹੁੰਦਾ। ਚਲੋ ਵਿਆਹ ਦੀ ਗੱਲ ਚੱਲਦੀ ਆ, ਗੋਗੀ ਆਪਣੇ ਘਰ ਦੇ ਸਾਰੇ ਹਾਲਾਤ ਆ ਜਿਹੜੇ ਉਹ ਮੁੰਡੇ ਨੂੰ ਦੱਸਦੀ ਆ। ਉਹਨੂੰ ਕਹਿੰਦੀ ਆ ਵੀ ਮੇਰੇ ਘਰ ਦੇ ਮੇਰੇ ਵਿਆਹ ਲਈ ਰਾਜੀ ਨਹੀਂ ਹੁੰਦੇ। ਉਹ ਕਹਿੰਦਾ ਵੀ ਫਿਰ ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਤੇ ਤੈਨੂੰ ਘਰ ਦੇ ਤਾਂ ਰਾਜੀ ਕਰਨੇ ਪੈਣਗੇ। ਚਲੋ ਗੋਗੀ ਘਰੇ ਗੱਲ ਕਰਦੀ ਆ ਹਨਾ ਕਿ ਵੀ ਮੈਂ ਮੁੰਡਾ ਲੱਭਿਆ, ਵਿਆਹ ਕਰਾਉਣਾ ਚਾਹੁੰਦੀ ਆ, 20-25 ਬੰਦੇ ਬਰਾਤ ਦੇ ਵੀ ਆਉਣਗੇ। ਤਾਂ ਘਰ ਦੇ ਆ ਜਿਹੜੇ ਉਹਨੂੰ ਕਹਿੰਦੇ ਆ ਵੀ ਤੂੰ ਐਂ ਕਿਵੇਂ ਵਿਆਹ ਦਾ ਫੈਸਲਾ ਕਰ ਸਕਦੀ ਆ। ਤਾਂ ਗੋਗੀ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਹਨਾ ਸਿਰਫ ਇਹ ਚੀਜ਼ ਵੇਖਦੇ ਹੋ ਕਿ ਵੀ ਮੈਂ ਕਮਾਉਣੀ ਆ ਤੇ ਮੇਰੀ ਕਮਾਈ ਨਾਲ ਤੁਹਾਡਾ ਘਰ ਚੱਲਦਾ, ਵੀ ਮੈਂ ਆਪਣੀ ਪੂਰੀ ਜ਼ਿੰਦਗੀ ਇਸ ਤਰ੍ਹਾਂ ਨਹੀਂ ਕੱਢ ਸਕਦੀ। ਫਿਰ ਉਹ ਆਪਣੇ ਘਰਦਿਆਂ ਨੂੰ ਸਮਝਾਉਂਦੀ ਆ, ਪਰ ਉਹਦੇ ਘਰਦੇ ਆ ਜਿਹੜੇ ਨਹੀਂ ਮੰਨਦੇ।
ਫਿਰ ਗੋਗੀ ਜਿਸ ਹਸਪਤਾਲ ਦੇ ਵਿੱਚ ਨੌਕਰੀ ਕਰਦੀ ਹੁੰਦੀ ਆ, ਉੱਥੇ ਨਾਲ ਦੀ ਇੱਕ ਕੁੜੀ ਨੂੰ ਪੁੱਛਦੀ ਆ ਕਿ ਵੀ ਮੈਂ ਇਹਨਾਂ ਹਾਲਾਤਾਂ ਚੋਂ ਗੁਜ਼ਰ ਰਹੀ ਆ, ਮੇਰੇ ਘਰ ਦੇ ਮੇਰੇ ਵਿਆਹ ਲਈ ਰਾਜੀ ਨਹੀਂ, ਮੇਰੇ ਵਿਆਹ ਦੀ ਉਮਰ ਲੰਘ ਰਹੀ ਆ, ਵੀ ਸਿਰਫ ਮੇਰੇ ਘਰ ਦੇ ਇਸ ਕਰਕੇ ਮੇਰਾ ਵਿਆਹ ਨਹੀਂ ਕਰਨਾ ਚਾਹੁੰਦੇ। ਮੇਰੀ ਮਾਂ ਇਹੀ ਕਹਿੰਦੀ ਆ ਵੀ ਜੇ ਤੂੰ ਵਿਆਹ ਕਰਾ ਲਿਆ ਤਾਂ ਤੇਰੇ ਛੋਟੇ ਭੈਣ ਭਰਾਵਾਂ ਦਾ ਖਰਚਾ ਕੌਣ ਚੱਕੂ, ਇਸ ਘਰ ਦਾ ਖਰਚਾ ਕੌਣ ਚੱਕੂ। ਤਾਂ ਉਹ ਕੁੜੀ ਆ ਜਿਹੜੀ ਉਹ ਗੋਗੀ ਨੂੰ ਇੱਕ ਰਾਏ ਦਿੰਦੀ ਆ ਕਿ ਤੂੰ ਆਪਣੇ ਕਿਸੇ ਰਿਸ਼ਤੇਦਾਰ ਨਾਲ ਜਾਂ ਪਿੰਡ ਦੇ ਕਿਸੇ ਜਿਹੜੇ ਹਨਾ ਆਪਣੇ ਮੋਢੀ ਬੰਦੇ ਹੁੰਦੇ ਆ ਪਿੰਡ ਦੇ ਵਿੱਚ, ਤੂੰ ਉਹਨਾਂ ਨਾਲ ਗੱਲ ਕਰ, ਗੱਲ ਕਰਕੇ ਤੂੰ ਆਪਣੇ ਘਰਦਿਆਂ ਨੂੰ ਮਨਾ ਤੇ ਵੀ ਤੂੰ ਆਪਣੇ ਹਸਬੈਂਡ ਨਾਲ ਵੀ ਗੱਲ ਕਰ। ਉਹਨੂੰ ਰਾਏ ਦਿੰਦੀ ਆ ਵੀ ਤੂੰ ਆਪਣੇ ਹਸਬੈਂਡ ਨੂੰ ਇਸ ਤਰ੍ਹਾਂ ਪੁੱਛ ਵੀ ਜਦੋਂ ਉਹ ਵਿਆਹ ਕਰਾ ਕੇ ਬਾਹਰ ਚਲਿਆ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਤੇਰਾ ਭਰਾ ਨਿਕੰਮਾ 31 ਸਾਲ ਦਾ ਹਨਾ, ਜਿਹੜਾ ਉੱਠ ਕੇ ਕੰਮ ਨਹੀਂ ਕਰਦਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਤੂੰ ਬਾਹਰ ਭੇਜ ਦੇ, ਬਾਹਰ ਲੈ ਜੇ, ਤਾਂ ਤੇਰੀ ਮਾਂ ਦੀ ਜਿਹੜੀ ਚਿੰਤਾ ਉਹ ਮੁੱਕ ਜੂਗੀ ਤੇ ਤੇਰੇ ਵਿਆਹ ਦੇ ਲਈ ਵੀ ਉਹ ਰਾਜੀ ਹੋ ਜਾਣਗੇ। ਤੇ ਉਹ ਕੁੜੀ ਨੂੰ ਉਹ ਗੱਲ ਜੱਚ ਜਾਂਦੀ ਆ ਤੇ ਉਹ ਜਿਹੜੇ ਮੁੰਡੇ ਨਾਲ ਰਿਸ਼ਤੇ ਦੀ ਗੱਲ ਕੀਤੀ ਹੁੰਦੀ ਆ ਉਹਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਵੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਆ, ਵੀ ਜਿਵੇਂ ਮੇਰੇ ਘਰ ਦੇ ਹਾਲਾਤਾਂ ਬਾਰੇ ਤੁਹਾਨੂੰ ਸਾਰਾ ਪਤਾ ਹਨਾ, ਵੀ ਮੇਰੇ ਘਰ ਦੇ ਇਸ ਕਰਕੇ ਵਿਆਹ ਲਈ ਨਹੀਂ ਮੰਨਦੇ ਵੀ ਜੇ ਮੈਂ ਵਿਆਹ ਕਰਾ ਕੇ ਬਾਹਰ ਚਲੀ ਗਈ ਤਾਂ ਉਹਨਾਂ ਦਾ ਜਿਹੜੇ ਘਰ ਦਾ ਖਰਚਾ ਪਾਣੀ ਆ ਉਹ ਨਹੀਂ ਚੱਲਣਾ, ਵੀ ਮੇਰਾ ਜਿਹੜਾ ਨਿਕੰਮਾ ਵਿਹਲਾ ਭਰਾ ਗਾ ਮੈਂ ਉਹਨੂੰ ਕਿਸੇ ਕਿੱਤੇ ਲਾਉਣਾ ਚਾਹੁੰਦੀ ਆ। ਹੁਣ ਤੁਸੀਂ ਐਂ ਨਾ ਸੋਚਿਓ ਕਿ ਮੈਂ ਪਹਿਲਾਂ ਹੀ ਸਵਾਰਥੀ ਆ, ਵਿਆਹ ਤੋਂ ਪਹਿਲਾਂ ਹੀ ਹਨਾ ਕਿੰਨਾ ਸੋਚਦੀ ਆ ਵੀ, ਪਰ ਜੇ ਤੁਸੀਂ ਕਿਸੇ ਤਰੀਕੇ ਮੇਰੇ ਭਰਾ ਨੂੰ ਬਾਹਰ ਬੁਲਾ ਲਓ ਵੀ ਉਹ ਕੰਮ ਤੇ ਵੀ ਲੱਗ ਜੇ ਤੇ ਮੇਰੀ ਮਾਂ ਦੀ ਚਿੰਤਾ ਵੀ ਮੁੱਕ ਜੇ। ਤਾਂ ਉਹ ਕਹਿੰਦਾ ਵੀ ਇਹ ਗੱਲ ਤੇਰੀ ਠੀਕ ਆ, ਪਰ ਕਹਿੰਦਾ ਵੀ ਜਦੋਂ ਆਪਣਾ ਵਿਆਹ ਹੋ ਗਿਆ ਉਸ ਤੋਂ ਬਾਅਦ ਮੈਂ ਉਹਨੂੰ ਸਪਾਂਸਰ ਕਰ ਸਕਦਾ, ਵੀ ਉਸ ਤੋਂ ਪਹਿਲਾਂ ਨਹੀਂ। ਤਾਂ ਉਹ ਕੁੜੀ ਆ ਜਿਹੜੀ ਕਹਿੰਦੀ ਚੱਲ ਫਿਰ ਠੀਕ ਹੈ ਵੀ ਮੈਂ ਕਰਦੀ ਆ ਗੱਲ। ਤੇ ਉਹ ਨਾ ਜਦੋਂ ਘਰੇ ਜਾਂਦੀ ਆ, ਘਰੇ ਜਾ ਕੇ ਉਹ ਆਪਣੀ ਮਾਂ ਨੂੰ ਫਿਰ ਪੁੱਛਦੀ ਆ ਵੀ ਮਾਂ ਮੇਰੇ ਵਿਆਹ ਦਾ ਕੀ ਸੋਚਿਆ? ਤਾਂ ਉਹਦੀ ਮਾਂ ਫਿਰ ਉਹਦੇ ਗਲ ਪੈਂਦੀ ਆ ਵੀ ਤੈਨੂੰ ਸਿਰਫ ਵਿਆਹ ਦੀ ਗੱਲ ਹੀ ਕਰਨੀ ਆਉਂਦੀ ਆ ਸਾਰਾ ਦਿਨ, ਵਿਆਹ ਤੋਂ ਬਿਨਾਂ ਤੈਨੂੰ ਕੋਈ ਗੱਲ ਨਹੀਂ ਆਉਂਦੀ। ਤਾਂ ਉਹ ਸੋਚਦੀ ਆ ਵੀ ਇਹਨਾਂ ਨਾਲ ਬਹਿਸ ਕਰਨ ਦਾ ਮੈਨੂੰ ਕੋਈ ਫਾਇਦਾ ਨਹੀਂ। ਤੇ ਉਹਨਾਂ ਦੇ ਗੁਆਂਢ ਵਿੱਚ ਨਾ ਇੱਕ ਬਜ਼ੁਰਗ ਹੁੰਦਾ, ਉਹਦਾ ਤਾਇਆ ਲੱਗਦਾ ਹੁੰਦਾ, ਤੇ ਉਹਨਾਂ ਦੇ ਘਰ ਜਾਂਦੀ ਆ ਤੇ ਉਹ ਆਪਣੀ ਤਾਈ ਕੋਲ ਬਹਿੰਦੀ ਆ। ਤਾਈ ਨੂੰ ਕਹਿੰਦੀ ਆ ਵੀ ਤਾਈ ਮੈਂ ਨਾ ਤਾਏ ਕੋਲ ਆਈ ਸੀ ਕੰਮ ਜ਼ਰੂਰੀ। ਉਹ ਕਹਿੰਦੀ ਵੀ ਤੇਰਾ ਤਾਇਆ ਤਾਂ ਬਾਹਰ ਗਿਆ ਹੋਇਆ ਕਿਸੇ ਦਾ ਰੌਲਾ ਨਿਬੇੜਨ, ਬਹਿ ਜਾ ਚੱਲ। ਬਹਿ ਜਾਂਦੀ ਆ, ਗੱਲਾਂ ਬਾਤਾਂ ਕਰਦੀ ਆ ਤੇ ਉਹਨੂੰ ਉਹਦੀ ਤਾਈ ਆ ਜਿਹੜੀ ਕਹਿ ਦਿੰਦੀ ਆ ਵੀ ਧੀਏ ਮੁਟਿਆਰ ਹੋ ਗਈ ਹਨਾ, ਵਿਆਹ ਦੀ ਉਮਰ ਆ, ਵੀ ਹੁਣ ਵੀ ਵਿਆਹ ਵੂਹ ਕਰਾ ਲਾ ਚੱਲ, ਵੀ ਸਾਰੀਆਂ ਕੁੜੀਆਂ ਵਿਆਹੀਆਂ ਗਈਆਂ। ਤਾਂ ਗੋਗੀ ਉਹਨੂੰ ਕਹਿੰਦੀ ਆ ਵੀ ਤਾਈ ਜੇ ਤੈਨੂੰ ਬੁਰੀ ਨਾ ਲੱਗੇ ਗੱਲ ਤਾਂ ਮੈਂ ਆਪਦੇ ਵਿਆਹ ਦੀ ਹੀ ਗੱਲ ਕਰਨ ਆਈ ਆ ਤਾਏ ਕੋਲ, ਤੁਸੀਂ ਮੇਰੇ ਘਰਦਿਆਂ ਨੂੰ ਮਨਾਓ, ਮੇਰੀ ਮਾਂ ਮੇਰੇ ਵਿਆਹ ਲਈ ਮੰਨਦੀ ਨਹੀਂ। ਤੇ ਉਹ ਸਾਰੀ ਗੱਲ ਆ ਜਿਹੜੀ ਤਾਈ ਨੂੰ ਦੱਸਦੀ ਆ ਤੇ ਤਾਈ ਕਹਿੰਦੀ ਵੀ ਮੈਂ ਤੇਰੇ ਤਾਏ ਨਾਲ ਅੱਜ ਹੀ ਗੱਲ ਕਰਦੀ ਆ, ਵੀ ਤੇਰਾ ਤਾਇਆ ਹੁਣ ਤਾਂ ਲੇਟ ਆਊ ਤੇ ਮੈਂ ਗੱਲ ਕਰੂੰ ਤੇ ਤੜਕੇ ਅਸੀਂ ਤੇਰੇ ਘਰੇ ਆਉਣੇ ਆ। ਚਲੋ ਗੋਗੀ ਆ ਜਿਹੜੀ ਚਲੀ ਜਾਂਦੀ ਆ।
ਘਰੇ ਚਲੀ ਜਾਂਦੀ ਆ ਵਾਪਸ। ਤੇ ਜਦੋਂ ਗੋਗੀ ਦਾ ਤਾਇਆ ਸ਼ਾਮ ਨੂੰ ਘਰੇ ਆਉਂਦਾ ਤੇ ਉਹਦੀ ਤਾਈ ਉਹਦੇ ਤਾਏ ਨਾਲ ਗੱਲ ਕਰਦੀ ਆ ਵੀ ਦੇਖ ਹੁਣ ਆਪਣੇ ਗੁਆਂਢ ਦੀ ਕੁੜੀ ਆ ਹਨਾ, ਆਪਣੇ ਘਰਾਂ ਚੋਂ ਆ, ਵੀ ਹੁਣ ਕੁਆਰੀ ਕੁੜੀ ਵਿਚਾਰੀ ਵਿਆਹ ਦੀ ਉਮਰ ਹੈਗੀ, ਵੀ ਹੁਣ ਇੱਥੇ ਥੋੜੀ ਨਾ ਬੈਠੀ ਰਹੂ ਸਾਰੀ ਉਮਰ, ਵੀ ਰਿਸ਼ਤਾ ਵੀ ਵਧੀਆ, ਵੀ ਚੱਲ ਆਪਾਂ ਉਹਦੇ ਘਰਦਿਆਂ ਨੂੰ ਮਨਾਈਏ। ਤੇ ਉਹਦੇ ਤਾਏ ਨੂੰ ਵੀ ਗੱਲ ਜੱਚਦੀ ਆ ਤੇ ਅਗਲੇ ਦਿਨ ਸਵੇਰੇ ਉਹ ਗੋਗੀ ਦੀ ਮਾਂ ਕੋਲ ਜਾਂਦੇ ਆ, ਗੋਗੀ ਨੂੰ ਬਿਠਾ ਲੈਂਦੇ ਆ, ਉਹਦੀ ਮਾਂ ਨੂੰ ਤੇ ਉਹਦੇ ਭਰਾ ਨੂੰ। ਤੇ ਗੋਗੀ ਦਾ ਤਾਇਆ ਜਿਹੜਾ ਉਹਨੂੰ ਉਹਦੇ ਭਰਾ ਨੂੰ ਕਹਿੰਦਾ ਵੀ ਕਾਕਾ ਤੇਰਾ ਐਂ ਤਾਂ ਨਹੀਂ ਸਮਾਂ ਲੰਘਣਾ, ਵੀ ਤੂੰ 31 ਸਾਲ ਦਾ ਹੋ ਗਿਆ ਤੇ ਗੋਗੀ ਆ ਜਿਹੜੀ ਉਹ 34-35 ਸਾਲ ਦੀ ਹੋ ਗਈ ਆ, ਵੀ ਹੁਣ ਤੂੰ ਐਂ ਕੱਢਣੀ ਆ ਉਮਰ। ਤਾਂ ਉਹ ਕਹਿੰਦਾ ਵੀ ਜਦੋਂ ਮੈਨੂੰ ਕੋਈ ਕੰਮ ਹੀ ਨਹੀਂ ਮਿਲਦਾਗਾ, ਮੈਨੂੰ ਕੋਈ ਨੌਕਰੀ ਨਹੀਂ ਮਿਲਦੀ, ਮੈਂ ਹੋਰ ਕੀ ਕਰਾਂ? ਤਾਂ ਫਿਰ ਗੋਗੀ ਆ ਜਿਹੜੀ ਉਹ ਕਹਿੰਦੀ ਵੀ ਤਾਇਆ ਜੀ ਮੈਂ ਗੱਲ ਕਰਨਾ ਚਾਹੁੰਦੀ ਆ ਵੀ ਜਿਹੜੇ ਮੁੰਡੇ ਨਾਲ ਮੈਂ ਰਿਸ਼ਤੇ ਦੀ ਗੱਲ ਕੀਤੀ ਆ, ਮੈਂ shaadi.com ਤੋਂ ਰਿਸ਼ਤਾ ਲੱਭਿਆ, ਠੀਕ ਹੈ, ਤੁਹਾਡੇ ਅੱਗੇ ਕੋਈ ਲੁਕੋ ਨਹੀਂ। ਉਹ ਮੈਨੂੰ ਕਹਿੰਦਾ ਵਿਆਹ ਦੇ ਵਿੱਚ 25 ਬੰਦੇ ਲੈ ਕੇ ਆਉਣੇ ਆ, ਪਰ ਮੇਰੀ ਮਾਂ ਗਲ ਪੈ ਜਾਂਦੀ ਹੈ ਇਸ ਗੱਲ ਤੇ ਵੀ ਉਹਨੇ ਮੇਰੇ ਨਾਲ ਵਾਅਦਾ ਕੀਤਾ ਵੀ ਜਦੋਂ ਸਾਡਾ ਵਿਆਹ ਹੋ ਗਿਆ ਵੀ ਉਹ ਇਹਨੂੰ ਬਾਹਰ ਬੁਲਾ ਲੂਗਾ, ਵੀ ਇੱਥੇ ਤਾਂ ਇਹ ਕੁਝ ਕਰਦਾ ਨਹੀਂ, ਉੱਥੇ ਚਲੋ ਇਹਦੇ ਕੰਮ ਦੀ ਕੀਮਤ ਵੀ ਪਊਗੀ। ਤੇ ਉਹਦਾ ਤਾਇਆ ਕਹਿੰਦਾ ਵੀ ਹੋਰ ਫਿਰ ਤੁਹਾਨੂੰ ਕੀ ਚਾਹੀਦਾ? ਉਹ ਗੋਗੀ ਦੀ ਮਾਂ ਨੂੰ ਸਮਝਾਉਂਦਾ ਕਿ ਤੂੰ ਆਪਦੀ ਕੁੜੀ ਹੈ ਜਿਹੜੀ ਉਹ ਇਸ ਤਰ੍ਹਾਂ ਤਾਂ ਨਹੀਂ ਬੁੜੀ ਕਰਨੀ। ਤਾਂ ਚਲੋ ਗੋਗੀ ਦਾ ਜਿਹੜਾ ਭਰਾ ਗਾ ਉਹਨੂੰ ਵੀ ਐਂ ਲਾਲਚ ਹੋ ਜਾਂਦਾ ਵੀ ਚੱਲ ਵਧੀਆ ਬਾਹਰ ਜਾਊਂਗਾ, ਤੇ ਉਹ ਨਾ ਵਿਆਹ ਲਈ ਮੰਨ ਜਾਂਦੇ ਆ। ਗੋਗੀ ਦਾ ਤਾਇਆ ਜਿਹੜਾ ਉਹ ਗੋਗੀ ਨੂੰ ਕਹਿੰਦਾ ਵੀ ਉਸ ਮੁੰਡੇ ਨਾਲ ਮੇਰੀ ਗੱਲ ਕਰਾਈ, ਆਪਾਂ ਵਿਆਹ ਦਾ ਦਿਨ ਰੱਖਦੇ ਆਂ, ਮੈਂ ਤੇਰਾ ਵਿਆਹ ਕਰਵਾਉਂਗਾ। ਚਲੋ ਘਰਦਿਆਂ ਨੂੰ ਵੀ ਐਂ ਹੁੰਦਾ ਵੀ ਜੇ ਗੋਗੀ ਦਾ ਵਿਆਹ ਹੁੰਦਾ ਤੇ ਇਹ ਮੁੰਡੇ ਨੂੰ ਵੀ ਬਾਹਰ ਲੈ ਜੂ ਚੱਲ। ਤੇ ਨਾਲੇ ਗੋਗੀ ਕਹਿੰਦੀ ਵੀ ਜੇ ਮੈਂ ਬਾਹਰ ਚਲੀ ਗਈ ਉੱਥੇ ਜਾ ਕੇ ਤਾਂ ਮੇਰੀ ਤਨਖਾਹ ਵੱਧਦੀ ਹੋਊ, ਨਰਸਾਂ ਦੀ ਤਾਂ ਉਧਰ ਇੰਨੀ ਡਿਮਾਂਡ ਆ, ਤੁਹਾਨੂੰ ਪੈਸੇ ਦੀ ਆ, ਪੈਸੇ ਤੁਹਾਨੂੰ ਮੈਂ ਭੇਜ ਦਿਆ ਕਰੂੰਗੀ, ਵੀ ਨਾਲੇ ਆਪਾਂ ਜਦੋਂ ਮੈਂ ਚਲੀ ਗਈ ਤੁਹਾਨੂੰ ਸਾਰਿਆਂ ਨੂੰ ਬਾਹਰ ਲੈ ਜੂ। ਤੇ ਉਹਦੀ ਮਾਂ ਨੂੰ ਵੀ ਇਹ ਗੱਲ ਜੱਚ ਜਾਂਦੀ ਆ। ਤੇ ਫਿਰ ਜਿਹੜਾ ਗੋਗੀ ਦਾ ਤਾਇਆ ਹੁੰਦਾ ਉਹ ਉਸ ਮੁੰਡੇ ਨਾਲ ਗੱਲ ਕਰਦਾ ਫੋਨ ਤੇ, ਤੇ ਉਹਨੂੰ ਕਹਿੰਦਾ ਵੀ ਪੁੱਤ ਤੂੰ ਇੰਡੀਆ ਆ ਜਾ ਤੇ ਆਪਦੇ ਘਰਦਿਆਂ ਨੂੰ ਲੈ ਕੇ ਵੀ ਆਪਾਂ ਵਿਆਹ ਦਾ ਜਿਹੜਾ ਦਿਨ ਰੱਖੀਏ। ਤੇ ਉਹ ਮੁੰਡਾ ਦੱਸਦਾ ਹਨਾ ਵੀ ਵਿਆਹ ਦੇ ਵਿੱਚ ਸਾਡੇ 25-30 ਬੰਦੇ ਤਾਂ ਬਰਾਤ ਦੇ ਆਉਣਗੇ। ਤਾਂ ਗੋਗੀ ਦਾ ਤਾਇਆ ਕਹਿੰਦਾ ਵੀ ਬਰਾਤ ਦੀ ਜ਼ਿੰਮੇਵਾਰੀ ਮੇਰੀ ਹੈ, ਚਾਹੇ ਤੁਸੀਂ 50 ਬੰਦੇ ਲਿਆਇਓ। ਚਲੋ ਭਾਈ ਸਹਿਮਤੀ ਬਣ ਜਾਂਦੀ ਹੈ ਸਾਰਿਆਂ ਦੀ ਤੇ ਗੋਗੀ ਵੀ ਬੜੀ ਖੁਸ਼ ਹੁੰਦੀ ਆ। ਤੇ ਉਹ ਮੁੰਡਾ ਜਿਹੜਾ ਹਫ਼ਤੇ ਬਾਅਦ ਇੰਡੀਆ ਆ ਜਾਂਦਾ ਤੇ ਆਪਣੇ ਮਾਪਿਆਂ ਨੂੰ ਵੀ ਨਾਲ ਲੈ ਕੇ ਆਉਂਦਾ। ਤੇ ਚਲੋ ਆਹਮੋ ਸਾਹਮਣੇ ਬਹਿ ਕੇ ਰਿਸ਼ਤੇ ਦੀ ਗੱਲ ਹੁੰਦੀ ਆ ਤੇ ਰਿਸ਼ਤਾ ਜਿਹੜਾ ਪੱਕਾ ਕਰ ਦਿੱਤਾ ਜਾਂਦਾ, ਸ਼ਗਨ ਪਾ ਦਿੱਤਾ ਜਾਂਦਾ ਤੇ 15 ਦਿਨ ਬਾਅਦ ਹੀ ਵਿਆਹ ਰੱਖਿਆ ਜਾਂਦਾ। 15 ਦਿਨ ਬਾਅਦ ਗੋਗੀ ਦਾ ਵਿਆਹ ਹੁੰਦਾ ਤੇ ਗੋਗੀ ਅੱਜ ਬੜੀ ਖੁਸ਼ ਆ। ਉਹ ਆਪਣੇ ਸਟਾਫ ਦੀਆਂ ਜਿਹੜੀਆਂ ਨਾਲ ਨਰਸਾਂ ਹੁੰਦੀਆਂ ਉਹਨਾਂ ਨੂੰ ਵੀ ਵਿਆਹ ਤੇ ਬੁਲਾਉਂਦੀ ਆ ਤੇ ਉਹ ਆਪਣੀ ਮਾਂ ਦੇ ਗਲ ਲੱਗ ਕੇ ਕਹਿੰਦੀ ਆ ਵੀ ਮਾਂ ਧੰਨਵਾਦ, ਤੂੰ ਮੇਰੀ ਸਥਿਤੀ ਨੂੰ ਸਮਝਿਆ। ਤੇ ਸਾਰਿਆਂ ਤੋਂ ਵੱਧ ਧੰਨਵਾਦ ਉਹ ਆਪਣੇ ਤਾਏ ਤਾਈ ਦਾ ਕਰਦੀ ਆ। ਚਲੋ ਉਹਦੇ ਤਾਏ ਨੇ ਹਨਾ ਸਾਰੀ ਅਰੇਂਜਮੈਂਟ ਜਿਹੜੀ ਮੂਹਰੇ ਲੱਗ ਕੇ ਕਰਵਾਈ ਤੇ ਉਹਨਾਂ ਦੇ ਜਿਹੜਾ ਗੋਗੀ ਦਾ ਵਿਆਹ ਹੁੰਦਾ ਉਹਦੇ ਬਰਾਤ ਦੇ ਵਿੱਚ 30-35 ਬੰਦੇ ਬਰਾਤ ਦੇ ਆਉਂਦੇ ਆ ਤੇ ਪਿੰਡ ਦੇ ਵਿੱਚ ਇੱਕ ਵਧੀਆ ਪੈਲਸ ਟਾਈਪ ਧਰਮਸ਼ਾਲਾ ਬਣੀ ਹੋਈ ਸੀ, ਉੱਥੇ ਗੋਗੀ ਦਾ ਵਿਆਹ ਹੁੰਦਾ।
ਜਿਹੜੇ ਰਿਸ਼ਤੇਦਾਰ ਆ, ਆਂਢ ਗੁਆਂਢ ਸਾਰਾ ਹੀ ਸ਼ਾਮਲ ਹੁੰਦੇ ਆ ਤੇ ਵਿਆਹ ਵਧੀਆ ਧੂਮ-ਧਾਮ ਨਾਲ ਨੇਪਰੇ ਚੜ੍ਹ ਜਾਂਦਾ। ਗੋਗੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ ਤੇ ਉਹਨੇ ਇੱਕ ਹਫ਼ਤੇ ਦੀ ਹਸਪਤਾਲ ਦੇ ਵਿੱਚੋਂ ਛੁੱਟੀ ਲਈ ਸੀ ਤੇ ਉਹ ਆਪਣੇ ਪਤੀ ਨੂੰ ਤੇ ਆਪਣੇ ਸੱਸ ਸਹੁਰੇ ਨੂੰ ਕਹਿੰਦੀ ਆ ਹਨਾ ਵੀ ਨੌਕਰੀ ਤਾਂ ਨਹੀਂ ਮੈਂ ਹਜੇ ਛੱਡਣੀ, ਵੀ ਜਦੋਂ ਬਾਹਰ ਜਾਊਂ ਉਦੋਂ ਦੇਖੀ ਜਾਊਂ, ਵੀ ਓਨਾ ਟਾਈਮ ਨੌਕਰੀ ਤਾਂ ਮੈਂ ਕਰੂੰਗੀ। ਚਲੋ ਉਹਦੇ ਘਰ ਵਾਲਾ ਵੀ ਇੱਕ ਮਹੀਨੇ ਦੀ ਛੁੱਟੀ ਆਇਆ ਹੁੰਦਾ, ਉਹ ਇੱਕ ਮਹੀਨਾ ਰਹਿੰਦਾ, ਇੱਕ ਮਹੀਨਾ ਰਹਿ ਕੇ ਉਹ ਵਾਪਸ ਚਲੇ ਜਾਂਦੇ ਆ ਤੇ ਗੋਗੀ ਆ ਜਿਹੜੀ ਦੁਬਾਰਾ ਆਪਣੀ ਉਹੀ ਹਸਪਤਾਲ ਦੀ ਨੌਕਰੀ ਤੇ ਜੁਆਇਨ ਕਰ ਲੈਂਦੀ ਆ। ਚਲੋ ਸਮਾਂ ਲੰਘਦਾ ਤੇ 3 ਮਹੀਨਿਆਂ ਬਾਅਦ ਗੋਗੀ ਦਾ ਵੀਜ਼ਾ ਆ ਜਾਂਦਾ। ਗੋਗੀ ਆ ਜਦੋਂ ਕੈਨੇਡਾ ਚਲੀ ਜਾਂਦੀ ਆ, ਫਿਰ ਉਸ ਤੋਂ ਇੱਕ ਹਫ਼ਤੇ ਬਾਅਦ ਹੀ ਉਹਦੇ ਘਰ ਵਾਲਾ ਗੋਗੀ ਦੇ ਭਰਾ ਦੀ ਫਾਈਲ ਲਾਉਂਦਾ ਤੇ ਉਹ ਵੀ ਬਾਹਰ ਚਲਿਆ ਜਾਂਦਾ। ਹੁਣ ਘਰ ਦੇ ਵਿੱਚ ਗੋਗੀ ਦੀਆਂ ਜਿਹੜੀਆਂ ਭੈਣਾਂ ਤੇ ਗੋਗੀ ਦੀ ਮਾਂ ਰਹਿ ਜਾਂਦੀਆਂ ਤੇ ਗੋਗੀ ਉਹਨਾਂ ਨੂੰ ਵਾਅਦਾ ਕਰਦੀ ਆ ਵੀ ਬਾਹਰ ਜਾ ਕੇ ਮੇਰੀ ਜਿੰਨੀ ਵੀ ਕਮਾਈ ਹੋਊਗੀ, ਉਹਦੇ ਵਿੱਚੋਂ ਤੁਹਾਡੇ ਘਰ ਖਰਚ ਜੋਗੇ ਪੈਸੇ ਮੈਂ ਜ਼ਰੂਰ ਭੇਜੂੰਗੀ ਤੇ ਹੌਲੀ ਹੌਲੀ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬਾਹਰ ਬੁਲਾ ਲੂੰਗੀ। ਗੋਗੀ ਹੈ ਜਿਹੜੀ ਉਹ ਕੈਨੇਡਾ ਚਲੀ ਜਾਂਦੀ ਆ ਤੇ ਉਹਦਾ ਭਰਾ ਵੀ ਕੈਨੇਡਾ ਚਲਿਆ ਜਾਂਦਾ। ਅੱਜ ਉਹ ਬਹੁਤ ਖੁਸ਼ ਨੇ ਤੇ ਗੋਗੀ ਆਪਣੇ ਤਾਏ ਤਾਈ ਦਾ ਧੰਨਵਾਦ ਕਰਦੀ ਨਹੀਂ ਥੱਕਦੀ, ਕਿਉਂਕਿ ਉਹ ਕਹਿੰਦੀ ਹੈ ਵੀ ਤੁਹਾਡੀ ਵਜ੍ਹਾ ਨਾਲ ਹੀ ਮੇਰਾ ਵਿਆਹ ਨੇਪਰੇ ਚੜ੍ਹਿਆ ਤੇ ਨਹੀਂ ਤਾਂ ਸ਼ਾਇਦ ਮੈਂ ਸਾਰੇ ਪਿੰਡ ਦੀ ਭੂਆ ਬਣ ਕੇ ਰਹਿ ਜਾਣਾ ਸੀ। ਉਸ ਤੋਂ ਬਾਅਦ ਗੋਗੀ ਦੇ ਭਰਾ ਦਾ ਜਿਹੜਾ ਵੀਜ਼ਾ ਲੱਗ ਜਾਂਦਾ ਤੇ ਉਹ ਵੀ ਬਾਹਰ ਚਲਿਆ ਜਾਂਦਾ ਤੇ ਫਿਰ ਥੋੜ੍ਹੇ ਟਾਈਮ ਬਾਅਦ ਗੋਗੀ ਜਿਹੜੀ ਆਪਣੀ ਮਾਂ ਦਾ ਵੀਜ਼ਾ ਵੀ ਲਗਵਾ ਦਿੰਦੀ ਆ। ਹੁਣ ਗੋਗੀ ਤੇ ਉਹਦਾ ਸਾਰਾ ਪਰਿਵਾਰ ਕੈਨੇਡਾ ਵਿੱਚ ਵਧੀਆ ਸੈਟਲ ਆ ਤੇ ਗੋਗੀ ਦੀ ਮਾਂ ਜਿਹੜੀ ਗੋਗੀ ਦੇ ਵਿਆਹ ਤੋਂ ਚਿੜਦੀ ਸੀ, ਉਹਦੇ ਵਿਆਹ ਦੇ ਨਾਂ ਲੈਣ ਤੋਂ ਵੀ ਖਿਝਦੀ ਸੀ, ਅੱਜ ਆਪਣੀ ਧੀ ਦਾ ਧੰਨਵਾਦ ਕਰਦੀ ਆ। ਕਹਿੰਦੀ ਆ ਵੀ ਜੇ ਤੂੰ ਲਾਇਕ ਨਿਕਲੀ, ਤੂੰ ਵਧੀਆ ਪੜ੍ਹੀ ਲਿਖੀ ਨੇ ਨੌਕਰੀ ਕੀਤੀ, ਤਾਂ ਤੂੰ ਸਾਡੇ ਬਾਰੇ ਸੋਚਿਆ ਤੇ ਮੈਂ ਸਵਾਰਥੀ ਹੋ ਗਈ ਸੀ ਆਪਣੇ ਪੁੱਤ ਦੇ ਪਿਆਰ 'ਚ ਕਿ ਮੈਂ ਉਹਨੂੰ ਕੋਈ ਕੰਮ ਹੀ ਨਹੀਂ ਕਹਿੰਦੀ ਸੀ। ਮੈਂ ਤੇਰੀ ਕਮਾਈ ਤੇ ਹੀ ਸਾਰੀ ਅੱਖ ਰੱਖ ਲਈ ਸੀ, ਤੂੰ ਮੈਨੂੰ ਮਾਫ ਕਰ ਦੇ ਧੀਏ। ਤਾਂ ਗੋਗੀ ਆਪਣੀ ਮਾਂ ਨੂੰ ਗਲ ਲਾ ਕੇ ਕਹਿੰਦੀ ਹੈ ਕਿ ਮਾਵਾਂ ਕਦੇ ਵੀ ਧੀਆਂ ਤੋਂ ਮਾਫੀ ਨਹੀਂ ਮੰਗਦੀਆਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।